ਕਰ ਰਿਹਾ ਜੀ ਆ ਪਿਆ ਹੈਗਾ, ਪੁੱਛਦੇ ਆਪਾਂ, ਗੱਲਬਾਤ ਕਰਦੇ ਹਾਂ ਕੀ ਚੱਕਰ ਪੈ ਗਿਆ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ, ਕੀ ਗੱਲ ਹੋ ਗਈ, ਤੁਸੀਂ ਟ੍ਰੇਨ ਦੀ ਲੀਹ ਤੇ ਕਾਹਤੋਂ ਪਏ ਹੋ?
ਬਾਈ, ਟ੍ਰੇਨ ਦੀ ਲੀਹ ਤੇ ਤਾਂ ਯਾਰ ਐ ਮੰਨ ਲਓ ਵੀ ਸਰਕਾਰ ਤੋਂ ਤੰਗ ਆ ਵੀਰੇ ਯਾਰ, ਘਰ ਵਾਲੀ ਤੋਂ ਤਾਂ ਕਾਹਨੂੰ ਤੰਗ ਆਂਗੇ ਯਾਰ ਬਈ ਯਾਰ।
ਅੱਛਾ, ਪਰ ਇਹ ਸਰਕਾਰ ਮਤਲਬ ਟ੍ਰੇਨ ਨੂੰ ਉਡੀਕਦੇ ਹੋ, ਜੇ ਤੁਹਾਡੇ ਉੱਤੇ ਟ੍ਰੇਨ ਆ ਕੇ ਚੜ੍ਹ ਗਈ, ਤੁਹਾਡਾ ਤਾਂ ਵਿਗੜਦਾ ਕੁਛ ਨਹੀਂ।
ਸਾਡਾ ਤਾਂ ਕੋਈ ਫਿਰ ਟ੍ਰੇਨ ਦਾ ਵੀ ਰਹਿੰਦਾ ਕੱਖ ਨਹੀਂ ਵੀਰੇ ਯਾਰ।
ਡੱਬੇ ਡੁੱਬੇ 'ਚ ਖਿੰਡ ਜਾਣਗੇ।
ਖਿੰਡ ਜਾਣਗੇ ਵੀਰੇ, ਖਿੰਡ।
ਤੇ ਤੁਸੀਂ ਸਰਕਾਰ ਤੋਂ ਕੀ ਮੰਗ ਚਾਹੁੰਦੇ ਹੋ?
ਵੀ ਇਹੀ ਹੈ ਵੀ ਸਾਨੂੰ ਤਨਖਾਹ ਵਧਾਈ ਜਾਵੇ, ਸਾਡੀ ਦਿਹਾੜੀ ਵਧਾਈ ਜਾਵੇ ਜੀ। ਆਹ ਦੇਖੋ ਕੰਮ ਚੱਲਦਾ ਜੀ ਇਧਰ ਮਗਰ ਕਿੱਡੀ ਕਿੱਡੀ ਉੱਚਾ ਦੇਖੋ ਜੀ।
ਬਾਈ, ਗੱਲ ਅੱਛਾ, ਮਿਸਤਰੀ ਦਾ ਕੰਮ ਕਰਦੇ ਹੋ ਤੁਸੀਂ?
ਕਰਦੇ ਆ ਦੇਖੋ। ਮਿਸਤਰੀ ਦਾ ਕੰਮ ਕਰਦੇ ਆ ਵੀਰੇ।
ਅੱਛਾ, ਵੀ ਮਤਲਬ ਨਾ ਦਿਹਾੜੀ ਨਾ ਕੁਛ ਹੋਰ ਹੈ।
ਹੋਰ ਸਰ ਜੀ, ਕਿਤੇ ਧਰਨੇ ਤਾਂ ਨਹੀਂ ਲਾਏ ਦੇਖੀ ਸਰ, ਦੇਖੇ ਮਿਸਤਰੀਆਂ ਦੇ ਧਰਨੇ ਲੱਗੇ ਹੋਏ ਬਈ ਕਿਤੇ?
ਨਾ ਬਾਈ ਯਾਰ, ਤਾਂ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ।
ਵੀਰੇ ਆਹ ਦੇਖ ਲਓ ਕਿਸਾਨ ਨੇ ਸਾਡੇ ਬਾਈ ਵੀਰ ਭਾਈ, ਇਹ ਧਰਨੇ ਲਾ ਲੈਂਦੇ ਨੇ ਨਾ।
ਉਹਦਾ ਮਤਲਬ ਜਿਵੇਂ ਕਹਿੰਦੇ ਹਲਕ 'ਚ ਡਾਂਗ ਦੇ ਕੇ ਹੱਕ ਲੈ ਲੈਂਦੇ ਨੇ, ਹਨਾ? ਵੀ ਜੇ ਆਪਾਂ ਤੂੰ ਤੁਹਾਡੇ ਤੇ ਲਾ ਲਓ ਗੱਲ, ਵੀ ਜੇ ਤੁਸੀਂ ਹੁਣ ਦਿਹਾੜੀ ਛੱਡੋਗੇ, ਤੁਹਾਡਾ 700 500 ਜਿੰਨੀ ਵੀ ਮਤਲਬ ਦਿਹਾੜੀ ਗਿਆ।
ਗਿਆ ਜੀ, ਗੱਲ ਤਾਂ ਉਹੀ ਕਰਦੇ। ਸਾਡੀ ਤਾਂ ਬਸ ਜਿੱਦੇ ਕਿਤੇ ਮੀਂਹ ਮੂੰਹ ਵਗ ਜਾਂਦਾ ਜੀ, ਉੱਦੇ ਕਿਤੇ ਦਿਹਾੜੀ ਖਰਾਬ ਹੋ ਜਾਂਦੀ, ਊਂ ਤਾਂ ਚਲੋ ਚੱਲੀ ਜਾਂਦਾ। ਸਰਕਾਰ ਨੂੰ ਮਤਲਬ ਕਿ ਐਂ ਚਾਹੀਦਾ ਵੀ ਠੰਡ ਦੇ ਵਿੱਚ ਕੁਛ ਨਾ ਕੁਛ ਪੈਨਸ਼ਨ ਜਾਂ ਕੋਈ ਨਾ ਕੋਈ ਭੱਤਾ ਲੱਗਣਾ ਚਾਹੀਦਾ ਜੀ।
ਹਾਂ, ਵੀ ਮਤਲਬ ਠੰਡ ਵਾਲੇ ਦਿਨਾਂ ਦੇ ਵਿੱਚ ਕੰਮ ਖੜ ਜਾਂਦਾ ਹੈ ਨਾ।
ਕੰਮ ਮੰਦੇ ਪੈ ਜਾਂਦੇ ਜੀ ਤਾਂ ਕਰਕੇ।
ਲੈ ਬਾਈ ਬਣ ਕੇ ਕੋਈ ਗੱਲ ਨਹੀਂ, ਤੂੰ ਉੱਠ, ਆਪਾਂ ਸਰਕਾਰ ਮੂਹਰੇ ਬੇਨਤੀ ਕਰਾਂਗੇ। ਆਪਾਂ ਦੂਜੇ ਆਪਣੇ ਭਾਈਆਂ ਨੂੰ, ਜਿਵੇਂ ਮਿਸਤਰੀ ਮਜ਼ਦੂਰ ਸਾਰਿਆਂ ਨੂੰ ਕਹਿੰਦੇ, ਉਹਨਾਂ ਨੂੰ ਵੀਡੀਓ ਸ਼ੇਅਰ ਕਰਨਗੇ ਵੀ ਸਰਕਾਰ ਤੱਕ ਪਹੁੰਚਾਉਣਗੇ। ਤੁਸੀਂ ਖੜੇ ਹੋਵੋ, ਕੋਈ ਗੱਲ ਨਹੀਂ, ਹਨਾ? ਟ੍ਰੇਨ ਦੇ ਥੱਲੇ ਆ ਕੇ ਮਰਨ ਦਾ ਇਹਦਾ ਮਤਲਬ ਇਹ ਇਲਾਜ ਨਹੀਂ ਹੈਗਾ ਜੇ ਟ੍ਰੇਨ ਥੱਲੇ ਆ ਕੇ ਮਰ ਜਾਈਏ ਵੀ ਆਪਣੀ ਸਰਕਾਰ ਤਨਖਾਹ ਦਿਹਾੜੀ ਵਧਾ ਦੂਗੀ।
ਸਰਕਾਰ ਤਾਂ ਫਿਰ ਕਹਿੰਦੀ ਸੀ ਆਪਾਂ ਟਿਫਨ ਹੀ ਨਹੀਂ ਚੱਕਣ ਦੇਣੇ ਵੀ ਇੱਥੇ ਅੰਗਰੇਜ਼ ਕੰਮ ਕਰਨਗੇ ਯਾਰ। ਉਹ ਤਾਂ ਪੰਜਾਬੀ ਕੰਮ ਕਰੀ ਜਾਂਦਾ, ਪੰਜਾਬੀ ਤਾਂ ਸਾਰੇ ਬਾਹਰ ਨੂੰ ਜਾਈ ਜਾਂਦੇ ਯਾਰ, ਅੰਗਰੇਜ਼ਾਂ ਦੇ ਥੱਲੇ ਫੇਰ ਕੰਮ ਕਰੀ ਜਾਂਦੇ ਯਾਰ।
ਯਾਰ ਬਾਈ, ਮਤਲਬ ਕਰਦੇ ਤਾਂ ਹੈਗੇ, ਹਿੱਕ ਡਾਹ ਕੇ ਕਰਦੇ ਆ ਪੰਜਾਬੀ, ਫਿਰ ਉਨੀ ਦਿਹਾੜੀ ਨਹੀਂ ਮਿਲਦੀ, ਹਨਾ?
ਹਾਂ, ਉਹੀ ਗੱਲ ਕਰਦਾ ਨਾ ਵੀ ਬਾਹਰ ਵੀ ਉਹੀ ਹਾਲ ਹੋ ਗਿਆ ਵੀਰੇ ਯਾਰ।
ਲੈ ਬਾਈ, ਮਾੜੀ ਜੀ ਤੁਸੀਂ ਵੀਡੀਓ ਸ਼ੇਅਰ ਕਰਿਓ ਦੱਬ ਕੇ, ਹਨਾ? ਸਰਕਾਰ ਤੱਕ ਪਹੁੰਚਾਓ ਯਾਰ, ਮਿਸਤਰੀਆਂ ਦੀ, ਲੇਬਰ ਵਾਲਿਆਂ ਦੀ, ਦਿਹਾੜੀਦਾਰਾਂ ਦੀ ਵੀ ਮਤਲਬ ਦਿਹਾੜੀ ਜਾਂ ਕੁਛ ਵੀ ਵਧੇ। ਸਿਆਲਾਂ ਦੇ ਵਿੱਚ ਤੁਸੀਂ ਦੇਖ ਲਓ ਕਿੰਨਾ ਮੰਦਾ ਹਾਲ ਸੀਗਾ।
ਹੋਰ।
ਤੇ ਵੀ ਮਤਲਬ ਦਿਹਾੜੀ ਕਿਸੇ ਪਾਸੇ ਕਿਸੇ ਦੀ ਨਹੀਂ ਸੀ ਲੱਗਦੀ। ਤੇ ਬਾਈ ਉਸ ਟਾਈਮ ਤੇ ਦੁਖੀ ਪਿਆ ਵਿਚਾਰਾ, ਹੁਣ ਬਸ ਟ੍ਰੇਨ ਦੀ ਵੇਟ ਆ ਗਈ। ਚਲੋ ਆਪਾਂ ਇਹਨੂੰ ਕਿਵੇਂ ਨਾ ਕਿਵੇਂ ਲੈ ਕੇ ਜਾਵਾਂਗੇ, ਸਾਈਡ ਤੇ ਕਰਾਂਗੇ, ਮਰਨ ਤਾਂ ਖੈਰ ਕਾਹਨੂੰ ਕਾਹਨੂੰ ਦਿੰਦੇ ਆ। ਤੇ ਭਗਵੰਤ ਮਾਨ ਨਾ ਤੂੰ ਗੱਲ ਸੁਣ ਲਾ, ਜੇ ਐਂ ਕਰਕੇ ਸਾਰੇ ਮਰਨ ਲੱਗ ਗਏ, ਨੌਜਵਾਨ ਕਿੱਥੇ ਰਹਿਣਗੇ? ਆਹ ਦੇਖ ਲਓ, ਦੇਸ਼ ਚੋਂ ਨੌਜਵਾਨ ਜਾਣਗੇ।
ਹੋਰ ਬਾਈ, ਇਹ ਤਾਂ ਕੋਈ ਨਸ਼ਾ ਪੱਤਾ ਵੀ ਨਹੀਂ ਕਰਦੇ ਹੈਗੇ ਯਾਰ, ਹੁਣ ਲੋਕ ਕਹਿੰਦੇ ਵੀ ਨਸ਼ਾ ਪੱਤਾ ਕਰਕੇ ਮਰਦੇ ਆ ਲੋਕ।
ਹਾਂ ਬਾਈ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਠੀਕ ਆ? ਮਾਨ ਤੱਕ ਪਹੁੰਚਾਓ, ਪਤਾ ਲੱਗੇ ਸਰਕਾਰ ਨੂੰ ਵੀ ਲੋਕ ਕਿੰਨੇ ਕੁ ਦੁਖੀ ਨੇ, ਦਿਹਾੜੀਦਾਰ ਮਿਸਤਰੀ ਵਿਚਾਰੇ ਜਿਹੜੇ ਘਰ ਪਾ ਕੇ ਲੋਕਾਂ ਨੂੰ ਦਿੰਦੇ ਨੇ।